ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਤੁਹਾਡਾ ਆਪਣਾ ਬਲਤੇਜ Babbu, ਚੱਕ ਸਹੇਲੇ ਵਾਲਾ। ਸੋ ਅੱਜ ਸਬੱਬ ਬਣਿਆ ਜ਼ਿਲ੍ਹਾ ਮੋਗਾ ਦੀ ਬੁੱਕਲ ਦੇ ਵਿੱਚ ਵਸਦਾ ਪਿੰਡ ਚੰਦ ਪੁਰਾਣਾ ਵਿਖੇ ਪਹੁੰਚਣ ਦਾ। ਸੋ ਆਜੋ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ। ਸੋ ਬਹੁਤ ਵਧੀਆ ਕਲਾਕਾਰੀ ਕੀਤੀ ਹੋਈ ਹੈ ਇੱਥੇ ਕਲਾਕਾਰਾਂ ਨੇ, ਚਿੱਤਰਕਾਰਾਂ ਨੇ, ਜਿਹੜੀਆਂ ਕਿ ਮੂਰਤੀਆਂ ਸਾਡੇ ਮੁਗਲਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਜੰਗ ਹੋਈ ਸੀ। ਸੋ ਉਹ ਦ੍ਰਿਸ਼ ਦਰਸਾਉਂਦੀਆਂ ਹੋਈਆਂ ਮੂਰਤੀਆਂ, ਜੋ ਕਿ ਸਿੱਖਾਂ ਤੇ ਸਾਡਿਆਂ ਤੇ ਜ਼ੁਲਮ ਕੀਤੇ ਗਏ, ਉਹ ਸਾਰੀਆਂ ਮੂਰਤੀਆਂ ਇੱਥੇ ਬਣਾਈਆਂ ਹੋਈਆਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਆਹ ਦੇਖੋ ਜੀ, ਭਾਈ ਮੋਤੀ ਮਹਿਰਾ ਜੀ ਨਵਾਬ ਵਜ਼ੀਰ ਖਾਨ ਦੀ ਜੇਲ੍ਹ ਵਿੱਚ ਕੈਦੀਆਂ ਦੇ ਲਾਂਗਰੀ ਸਨ। ਗੁਰੂ ਘਰ ਦੇ ਅਨੰਨ ਸੇਵਕ ਸਨ। ਜਦ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਉਹਨਾਂ ਨੇ ਠੰਡੇ ਬੁਰਜ ਵਿੱਚ ਸੇਵਾ ਕੀਤੀ ਸੀ, ਮੋਤੀ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ, ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਤਾਂ ਵਜ਼ੀਰ ਖਾਨ ਨੇ ਪਤਾ ਲੱਗਿਆ ਜਦੋਂ ਵਜ਼ੀਰ ਖਾਨ ਨੂੰ, ਤਾਂ ਉਹਨਾਂ ਨੇ ਪਰਿਵਾਰ ਸਮੇਤ ਕੋਹਲੂ ਵਿੱਚ ਪੇਟ ਦਿੱਤਾ ਕਿ ਸ਼ਹੀਦ ਕਰ ਦਿੱਤਾ ਸੀ। ਉਹ ਦ੍ਰਿਸ਼ ਦਿਖਾਇਆ ਹੋਇਆ। ਬਾਕੀ ਇੱਧਰ ਵੀ ਦ੍ਰਿਸ਼ ਹੋਰ ਦਿਖਾਏ ਹੋਏ ਨੇ। ਸੋ ਆਜੋ ਦਰਸ਼ਨ ਕਰਦੇ ਰਹੋ ਨਾਲ ਦੀ ਨਾਲ ਤੇ ਕਿਰਪਾ ਕਰਕੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਇਹ ਜੀ ਜਿੱਥੇ ਆਪਾਂ ਜਾਣਦੇ ਹਾਂ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ ਸੀ, ਉਹ ਤਸਵੀਰ ਬਣਾਈ ਹੋਈ ਆ ਤੇ ਆਹ ਨੇਚਿਆਂ ਦੇ ਉੱਤੇ ਸਿੱਖਾਂ ਦੇ ਸਿਰ ਟੰਗੇ ਹੋਏ ਨੇ। ਸੋ ਹੋਰ ਵੀ ਬਹੁਤ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ। ਉਹ ਸਾਹਮਣੇ ਝਾਂਸੀ ਦੀ ਰਾਣੀ ਲਕਸ਼ਮੀ ਬਾਈ, ਉਹਨਾਂ ਦੀ ਮੂਰਤੀ ਬਣੀ ਹੋਈ ਆ, ਝਾਂਸੀ ਦੀ ਰਾਣੀ ਲਕਸ਼ਮੀ ਬਾਈ। ਸੋ ਇੱਧਰ ਭਾਈ ਮਣੀ ਸਿੰਘ ਜੀ, ਇਹਨਾਂ ਦੀ ਮੂਰਤੀ ਬਣਾਈ ਹੋਈ ਆ। ਹੋਰ ਵੀ ਜਿੰਨੇ ਵੀ ਸਿੱਖ ਸਾਡੇ ਸ਼ਹੀਦ ਹੋਏ ਨੇ, ਸਾਰਿਆਂ ਦੀਆਂ ਕੁੱਲ ਮਿਲਾ ਕੇ ਇੱਥੇ ਮੂਰਤੀਆਂ ਬਣੀਆਂ ਹੋਈਆਂ। ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੀ ਵੀ ਮੂਰਤੀ ਬਣੀ ਹੋਈ ਹੈ ਜੀ। ਸਿੰਘ ਤੇ ਭਾਈ ਸੁੱਖਾ ਸਿੰਘ ਜੀ, ਉਹਨਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ, ਜਿਨ੍ਹਾਂ ਨੇ ਮੱਸਾ ਰੰਗੜ ਦਾ ਸਿਰ ਲਾਹ ਕੇ ਲਿਆਂਦਾ ਸੀ। ਆਹ ਮੂਰਤੀ ਆ, ਉਹ ਦ੍ਰਿਸ਼ ਦਰਸਾਉਂਦਾ, ਜੋ ਕਿ ਕਹਿੰਦੇ ਕੰਜਰੀਆਂ ਨਚਾਉਂਦਾ ਸੀ। ਆਹ ਫੋਟੋ ਤੁਸੀਂ ਦੇਖ ਸਕਦੇ ਹੋ ਮੂਰਤੀਆਂ। ਸੋ ਦਰਸ਼ਨ ਕਰੋ। ਵੀਰ ਹਕੀਕਤ ਸਿੰਘ ਜੀ, ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਵਿੱਚ ਸ਼ਹੀਦ ਹੋਏ ਸੀ। ਇੱਧਰ ਹੋਰ ਵੀ ਬਹੁਤ ਸਾਰੀਆਂ ਮੂਰਤੀਆਂ ਬਣੀਆਂ ਨੇ। ਬੀਬੀਆਂ, ਸਿੱਖ ਬੀਬੀਆਂ ਸਾਡੀਆਂ ਚੱਕੀ ਪੀਸ ਰਹੀਆਂ। ਸੋ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਆਪਾਂ ਨਿੱਤ ਅਰਦਾਸ ਦੇ ਵਿੱਚ ਵੀ ਸੁਣਦੇ ਹਾਂ ਸ਼ਾਮ ਨੂੰ, ਸੁਬਹ ਸ਼ਾਮ। ਆਹ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਨੂੰ ਜਿੱਦਾਂ ਸਾਡਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਸਿੱਖ ਪਰਿਵਾਰਾਂ ਦਿਆਂ ਨੂੰ। ਆਹ ਸਾਰੇ ਦ੍ਰਿਸ਼ ਉੱਥੇ ਦਰਸਾਏ ਹੋਏ ਨੇ। ਸੋ ਇੱਧਰ ਇੱਕ ਛੋਟਾ ਜਿਹਾ ਬੱਚਾ ਆਪਣੀ ਮਾਂ ਦੇ ਸਿਰ ਤੇ ਹੱਥ ਰੱਖੀ ਬੈਠਾ ਤੇ ਉਹਨੂੰ ਹੌਸਲਾ ਦਿੰਦਾ ਵੀ ਮਾਂ ਤੂੰ ਡਰ ਨਾ, ਡੋਲ ਨਾ, ਸਾਡੇ ਸ਼ਹੀਦਾਂ ਦੇ ਸ਼ਹੀਦ ਹੀ ਲਿਖਿਆ ਸਾਡੇ ਕਰਮਾਂ ਦੇ ਵਿੱਚ ਤੇ ਸ਼ਹੀਦ ਹੀ ਹੋਣਾ, ਭਾਈ ਦਿਆਲਾ ਜੀ।
ਸੋ ਹੋਰ ਵੀ ਬਹੁਤ ਸਾਰੀਆਂ ਇੱਥੇ ਬਣੀਆਂ ਹੋਈਆਂ ਨੇ ਮੂਰਤੀਆਂ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਬਾਬਾ ਬੰਦਾ ਸਿੰਘ ਦੇ ਸਾਥੀ, ਉਹਨਾਂ ਦੀ ਸ਼ਹੀਦੀ ਕੀਤੀ ਗਈ ਸੀ। ਸੋ ਉਧਰ ਆਰਿਆਂ ਦੇ ਵਿੱਚ ਚਿਰਾਏ ਗਏ, ਇਹ ਵੀ ਆਪਾਂ ਅਰਦਾਸ ਦੇ ਵਿੱਚ ਸੁਣਦੇ ਹਾਂ। ਇੱਧਰ ਆਰਿਆਂ ਦੇ ਵਿੱਚ ਚੀਰਿਆ ਗਿਆ ਸੀ ਸ਼ਹੀਦ ਭਾਈ ਸੁਬੇਗ ਸਿੰਘ ਜੀ ਤੇ ਭਾਈ ਸ਼ਹਿਬਾਜ਼ ਸਿੰਘ ਜੀ। ਦੇਖ ਸਕਦੇ ਹੋ। ਸੋ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ। ਧੰਨਵਾਦ, ਮਿਹਰਬਾਨੀ। ਸੋ ਕੋਸ਼ਿਸ਼ ਕਰਦਾ ਕਿ ਇੱਕ ਪਾਰਟ ਹੋਰ ਬਣਾਵਾਂ, ਇੱਕ ਪਾਰਟ ਦੇ ਵਿੱਚ ਸਾਰਾ ਕੁਝ ਮੈਂ ਨਹੀਂ ਦਿਖਾ ਸਕਿਆ। ਸੋ ਕੋਸ਼ਿਸ਼ ਕਰਦਾ ਕਿ ਇੱਕ ਪਾਰਟ ਹੋਰ ਬਣਾਉਣਾ ਮੈਂ, ਤੇ ਅਗਲੇ ਪਾਰਟ 'ਚ ਫਿਰ ਜਲਦੀ ਮਿਲਦੇ ਹਾਂ।